ਚਲਾ ਜਾਓ ਚਲੋ। ਸਾਰੀਆਂ ਕਿਤਾਬਾਂ ਪਾ ਚੱਲ।
ਤੂੰ ਕਿੱਥੇ ਜਾਈ ਜਾਂਦਾ
ਕਿੱਥੇ ਜਾਣਾ ਹੈਗਾ ਸੀ ਮੈਂ?
ਮੈਂ ਅੱਜ ਮੋਰ ਸਾਇੰਸ ਹੀ ਲੱਗੀ ਬਸ
ਹੈਂ? ਸਾਰੀਆਂ ਲੈ ਜਾ ਪੁੱਤ।
ਮੇਰਾ ਮੋਰ ਸਾਇੰਸ ਦਾ ਪੇਪਰ ਹੈ। ਅੱਜ ਲੈ ਜਾਊਂਗੀ
ਆ ਵੇਖ ਇੱਕ ਮੋਹਰ ਸਾਈਨ ਦਾ ਕੀ ਫਾਇਦਾ ਹੈਗਾ ਲੈ ਉਹ ਲੈ ਕੇ ਜਾਓ ਜਿਹੜੀ ਆਉਂਦੀ ਹੈ।
ਜਿਹੜੀ ਨਹੀਂ ਆਉਂਦੀ ਉਸ ਨੂੰ ਲੈ ਕੇ
ਹੂੰ?
ਮੈਂ ਮੋਰ ਸਾਇੰਸ ਹੀ ਬੁੱਕ ਅਲਾਉਡ ਨਹੀਂ ਹੈ ਕਿ ਬੁੱਕ ਜੜ ਕੇ
ਸਾਰੀਆਂ ਲੈ ਜਾ ਮੋਹਰ ਸਾਈਨ ਦਾ ਕੋਈ ਫਾਇਦਾ ਨਹੀਂ। ਹਾਂ, ਸਾਰੀ ਲੈ।
ਕਿੱਟ ਕਰ ਕਿੱਟ ਕਰ
ਕੱਲੇ ਮੋਹਰ ਸਾਇੰਸ ਲੈ ਕੇ ਜਾਏਂਗੇ ਇਹਦੇ ਵਿੱਚ ਆ। ਤੇ ਦੇਖ।
ਕਿੱਟ
ਮੋਹਰ ਸਾਈਨ ਦਾ ਪੇਪਰ ਹੈ ਮੋਹਰ ਸਾਇੰਸ ਲੈ
ਅੱਜ ਮੇਰਾ ਪੇਪਰ ਹੈ ਅੱਜ ਮੇਰਾ ਪੇ ਅੱਜ ਮੇਰਾ ਟੈਸਟ ਹੈ ਅੱਜ ਮੇਰਾ ਟੈਸਟ ਹੈ।
ਹੈਂ?
ਇੱਕ ਮੈਂ ਲੈ ਕੇ ਜਾਊਂਗੀ ਜੀਕੇ
ਚੱਲ ਲੈ ਜਾ ਲੈ ਜਾ। ਸੌਖੀਆਂ ਸੌਖੀਆਂ ਲੈ ਜਾ ਜਿਹੜੇ ਆਉਂਦੀਆਂ ਹੈਗੀਆਂ।
ਮੰਮੀ ਜੀਕੇ ਨਹੀਂ ਆਉਂਦੀ ਮੈਨੂੰ ਚੱਜ ਦੀ। ਉਹ ਜਿਕੜੇ ਕਿੱਥੇ ਹਾਂ ਜੀਕੇ ਨਹੀਂ ਮਿਲ ਰਹੀ ਹੈ।
ਇੱਥੇ ਰੱਖੇ ਹੀ।
ਓਏ ਹਾਂ ਉਧਰ ਹੀ ਹੈ।
ਆ ਭੱਜੀ ਫਿਰਦੀ ਹੈਗੀ ਆ ਪਹਿਲਾਂ ਪਾਉਂਦੀ ਨਹੀਂ ਹੈਗੀ 4 ਵੱਜ ਗਏ ਸੀ। 4 ਵਜੇ ਨਾਲ।
ਸਾਹਮਣੇ ਪਈ ਹੈ मैं कॉपी लेके जाऊंगी।
ਜਾ ਤਾਂ
ठीक है मम्मी?
ਹੂੰ?
Copy. My new cake.
New kit.
मुझे टेंशन हो रही है।
ਟੈਨਸ਼ਨ ਕਾਹਦੀ ਹੁੰਦੀ ਆ ਪਰਸ ਵੀ ਉਹ ਪਾ ਲਾ।
कल मेरा पेपर है बोतल बोतल मम्मी बोतल लिया दो मम्मी मैंने प्यास लगी थी अब गम्बूट I must gumboot
ਸ਼ੂਜ਼ ਪਾ ਲਓ ਸ਼ੂਜ਼। ਬੋਟਲ ਨੂੰ ਕੀ ਰਹੇ ਸੂ? ਜਲਦੀ ਕਰੋ। ਲਵਨੀਸ਼ ਪੜ੍ਹ ਲੈ ਪੁੱਤ।
ਪੜ੍ਹ ਲਵਾਂ
ਤੇਰੇ ਵੀ ਪੇਪਰ ਹੈਗੇ ਆ, ਤੂੰ ਸਾਰਾ ਦਿਨ ਮੋਬਾਈਲ ਹੀ ਦੇਖੀ ਜਾਂਦਾ ਪੜ੍ਹ ਲੈ।
ਮੰਮੀ ਇਹ ਤਾਂ ਛਾਟੀ ਨੂੰ ਹੈ
ਜਾਂ ਪੜ੍ਹ ਹੁਣ ਥੋੜੇ ਮੋਬਾਈਲ ਫੜਾ ਫਿਰ ਮੈਨੂੰ।
ਮੇਰਾ ਤਾਂ ਉਹੀ ਦੇਖਣਾ ਮੈਂ ਤਾਂ IT ਹੈ IT
ਆਈਟੀਆਈ ਗਏ ਹੈਗੇ ਉਹਦਾ ਵੀ ਕਰਨਾ 13 ਤਰੀਕ ਨੂੰ ਤਾਂ ਪੇਪਰ ਹੀ ਹੈ।
ਕੱਲ
ਮੇਰਾ ਵੀ ਤਾਂ ਪੇਪਰ ਹੀ ਹੈ ਮੰਮੀ ਇਹ ਤਾਂ ਕੱਲ ਨਹੀਂ ਇਹਦਾ ਪਰਸੋਂ ਆ।
ਹੈ?
ਪਰਸੋਂ ਆ ਮੇਰਾ
ਇਹ ਥੋੜਾ ਕਿ ਕੱਲ ਨਹੀਂ ਪੜ੍ਹੇਗਾ ਤੂੰ ਹੈਗਾ ਪੜ੍ਹ ਲੈ ਹੁਣ।
ਕੱਲ ਪੜ੍ਹ ਲੂ ਮੈਂ ਪੂਰਾ।
ਹੁਣੇ ਪੜ੍ਹ ਲੈ ਅੱਜ ਅੱਜ ਫਿਰ ਮੋਬਾਈਲ ਦੇਖੇਗਾ।
ਉਹ ਤਾਂ ਇੱਕ ਦਿਨ ਦੀ ਪੜ੍ਹਾਈ ਨਾਲ 50 ਨੰਬਰ ਦਾ ਆਣਾ ਹੈ ਨਾਲੇ ਉਹ ਨਾਲੇ ਉਹਦੇ ਨੰਬਰ ਵੀ ਨਹੀਂ
ਲੈ 50 ਨੰਬਰ ਦਾ।
ਮੰਮੀ
ਚਾਹੀਦੇ
ਤੇ ਫਿਰ ਕਿੰਨੇ ਨੰਬਰ ਲੈ ਕੇ ਗਿਆ ਸੀ ਐਤਕੀ?
ਦੇਖੋ ਮੰਮੀ ਮੰਮੀ ਮੰਮੀ
ਤੂੰ ਆਪ ਹੀ ਦੇਖ ਲੈ ਕਿੰਨੇ ਨੰਬਰ ਲੈ ਕੇ ਗਿਆ ਸੀ?
ਉਹ ਮੰਮੀ ਉਹਦੇ ਨੰਬਰ ਕਾਊਂਟ ਨਹੀਂ ਹੁੰਦੇ ਵਿੱਚ। ਉਹਦੇ ਨੰਬਰ ਤਾਂ ਪਰਾਂ ਮਾਰਦੇ ਸਾਰੇ।
ਮੰਮੀ ਸੁਣ ਤੇ ਲੋ
ਨਾ ਹੁਣ ਵੀ ਪਰੇ ਮਾਰ ਦੇ ਹਾਂ
ਮੰਮੀ ਸੁਣੋ ਮੇਰੇ ਮੋਰ ਸਾਇੰਸ 40 ਨੰਬਰ।
ਹੂੰ।
ਅੱਛਾ।
और की?
40?
हाँ। जमाई से ओए
40 ਨੰਬਰ ਦਾ ਨਹੀਂ ਹੈ।
मेरा तो है।
ਨਹੀਂ ਪਹਿਲਾਂ ਹੁੰਦਾ ਸੀ ਹੁਣ
ਨਹੀਂ ਉਹ ਪਹਿਲਾਂ ਹੁੰਦਾ ਸੀ ਹੁਣ 80 ਨੰਬਰ ਦਾ
मैं
ਜ਼ਿਆਦਾ
ਹੈ ਫਾਈਨਲ
अभी अभी
ਹੋ ਗਏ
ਹੈ ਇਹ
देख लो आ देखो।
ਚਲ ਆ ਜਾਓ ਫਿਰ।
देखो आ देखो।
ਉਹ ਸੁਣ ਰਹੇ ਸੀ?
ये तो इधर मुझे
ਲੈ ਰੈਸੀ ਤੇਰੇ ਮੈਂ ਪਹਿਲਾਂ ਦੱਸਿਆ ਜਾਂਦਾ ਆ ਜਿਹੜਾ ਫਾਈਨਲ ਹੈ ਨਾ ਇਹ 40 ਨੰਬਰ ਦਾ ਹੈ ਨਹੀਂਗਾ ਸੌਖਾ ਨਾ ਪੜ੍ਹ ਲਈ।
ਹਾਂ
चल आ देख लो आ देख लो।
ਅੱਛਾ ਤੇ ਨੰਬਰ
ਕਿੰਨੇ ਨੰਬਰਾਂ ਦਾ ਹੈ
आ देख लो। फोर्टी नंबर। आ देख लो सकते हो आप।
ਦਿਖਾਈਏ।
फोर्टी नंबर का उल्टा दिख रहा है।
ਆ ਕੀ
फोर्टी नंबर।
ਪਿਛਲੇ ਸਾਲ ਦਾ ਹੈ
ओ थप्पड़ उधर जाके मैं पेपर बनाऊंगी।
ਤੂੰ ਪੇਪਰ ਆਪਦੇ ਹੀ ਨਾ ਬਣਾਉਣ ਬਈ ਜੀ ਚਲ ਆ ਜਾ ਚੱਲ।
नहीं वो पेपर आज मेरे टेस्ट है ना।
ਆ ਜਾ ਹੁਣ ਕੀ ਕਰਨ ਲੱਗ ਪਈ?
पानी पीने लग गई।
ਬੋਤਲ ਭਰੇਂਗੀ?
मेरे पैसे ये मैं बैग लेके जाऊंगी।
ਚੱਲ ਬੈਗ ਤੂੰ ਕਹਿੰਦੀ ਸੀ ਮੈਨੂੰ ਇਹ ਮੰਮੀ ਧੋ ਦੀ ਹੈਗੀ ਮੈਂ ਕਿਹਾ ਚੱਲ ਧੋ ਦੂੰਗੀ ਚੱਲ।
आपके अ, दो दिन के लिए तो मुझे लेके नहीं जाना है।
ਹੂੰ? ਮੈਨੂੰ ਪਹਿਲਾਂ ਇਹ ਟੋਕਰੀ ਚ ਰੱਖ ਕੇ ਗਈ ਧੋ ਦੀ ਹੁਣ ਜੇ ਮੈਂ ਹੁਣ ਦੇ ਫਿਰ ਪੈਕ ਕਰ ਲੈ। ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ।
मुझे ज़्यादातर पाना प्यास
ਚੱਲੀਏ?
नहीं।
ਲੈ ਨਹੀਂ। ਚਲੋ ਅੱਜ
मैं पूरी रेडी हूँ।
ਪੂਰਾ ਰੈਡੀ ਆ।
हम साइकिल पे चलो फिर अपनी चीटिंग करा
ਨਹੀਂ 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 ਸਾਈਕਲ ਤੇ ਨਹੀਂ ਜਾਣਾ। ਹਾਂ ਉੱਥੇ ਟ੍ਰੈਫਿਕ ਹੈ ਨਾ।
नहीं है गाड़ी भी तो लेके जाता है।
ਹੋਰ ਉਹਨੂੰ ਕੀ ਆਪਣਾ ਤਾਂ ਸ਼ਰਾਰਤੀ ਹੈ ਟ੍ਰੈਫਿਕ ਹੈਗੀ ਉਹਦੀ ਰਿਸਕ ਹੈ।
हम्म। लो।
ਚੱਲ ਕੀ ਹੋ ਗਿਆ?
आ बंद हो जिप बंद कर दो।
ਐ ਤਾਂ ਤੁਰਦੀ ਨਹੀਂ ਐ ਬੜਾ ਲੇਟ ਕਰ ਕਰ ਲੈਂਦੀ ਐ ਚਾਰ ਤਾਂ ਵੱਜ ਗਏ।
मुझे
ਹੂੰ?
मुझे
ਟਿਊਸ਼ਨ ਦੀ ਵੀਡੀਓ ਨਾ ਜਾਂਦੀ ਨਾ। ਚਲ ਆ ਜਾ। ਚਲ। ਰੈਡੀ
बाहर आओ।
ਲੈ ਚੱਲ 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 ਚੱਲ। ਪਿੱਛੇ।